ਬੜਾ ਦਿਲ ਨੂੰ ਦੁੱਖ ਲੱਗਿਆ ਕਿ ਵੀ ਪ੍ਰਸ਼ਾਸਨ ਨੇ ਜਿਹੜੀਆਂ ਚੀਜ਼ਾਂ ਸਹੂਲਤ ਲਈ ਦਿੱਤੀਆਂ ਹੋਈਆਂ, ਉਹ ਅੱਜ ਕਿਸੇ ਦੀ ਮੌਤ ਦਾ ਕਾਰਨ ਬਣ ਗਈਆਂ। ਤੁਸੀਂ ਦੇਖ ਸਕਦੇ ਹੋ ਅੰਡਰਬ੍ਰਿਜ ਘੱਟ ਇਹਨੂੰ ਆਪਾਂ ਨਹਿਰ ਕਹਿ ਸਕਦੇ ਹਾਂ, ਮੌਤ ਦਾ ਖੂਹ ਵੀ ਕਹਿ ਸਕਦੇ ਹਾਂ ਅੱਜ ਦੀ ਡੇਟ 'ਚ, ਕਿਉਂਕਿ ਇੱਥੇ ਇੱਕ ਮੌਤ ਹੋ ਚੁੱਕੀ ਹੈ। ਪ੍ਰਸ਼ਾਸਨ ਨੂੰ ਇਹ ਚੀਜ਼ ਦੇਖਦੇ ਹੋਏ ਬੜੀ ਸ਼ਰਮ ਆਣੀ ਚਾਹੀਦੀ ਹੈ, ਕਿਉਂਕਿ ਰਾਜਪੁਰੇ ਦੇ ਅੰਡਰਬ੍ਰਿਜ ਦਾ ਵੀ ਇਹੀ ਹਾਲ ਹੁੰਦਾ ਹੈ। ਐਮਐਲਏ ਮੈਡਮ ਦੇ ਖਾਸ ਹੈ, ਛੋਟਾ ਭਰਾ ਕਹਿੰਦੇ ਇਹਨਾਂ ਨੂੰ। ਮੇਜਰ ਜੀ, ਜੇ ਤੁਹਾਡੇ ਪਿੰਡ ਦੇ ਅੰਡਰਬ੍ਰਿਜ ਦਾ ਇਹ ਹਾਲ ਹੈ ਤਾਂ ਬਾਕੀ ਜਗ੍ਹਾ ਦਾ ਕੀ ਹਾਲ ਹੋਵੇਗਾ?
ਕਿਉਂਕਿ ਸਰ, ਇਹਦਾ ਲਿੰਕ ਨਾ ਰਾਜਪੁਰੇ ਨਾਲੋਂ ਬਿਲਕੁਲ ਟੁੱਟਿਆ ਹੋਇਆ। ਹੁਣ ਅਗਰ ਅਸੀਂ ਰਾਜਪੁਰੇ ਜਾਣਾ ਹੈ ਤਾਂ ਅਸੀਂ ਨਲਾਸ ਪਹਿਲਾਂ ਹੋ ਕੇ ਫਿਰ ਉੱਥੇ ਨੂੰ ਜਾਵਾਂਗੇ। ਜਿੱਦਾਂ ਹੀ ਇਹ ਸਾਨੂੰ ਪਤਾ ਲੱਗਿਆ, ਮੈਂ ਐਮਐਲਏ ਸਾਹਿਬ ਨੂੰ ਕਾਲ ਕੀਤੀ, ਲਵਿਸ਼ ਮਿੱਤਲ ਜੀ ਨੂੰ ਕਾਲ ਕੀਤੀ, ਉਹਨਾਂ ਨੇ ਤੁਰੰਤ ਨਾਲ ਦੀ ਨਾਲ ਐਕਸ਼ਨ ਲਿੱਤਾ। ਥੋੜ੍ਹੇ ਦਿਨ ਪਹਿਲਾਂ ਇੱਕ ਉਰੇ ਬੱਚਾ ਗਿਰ ਗਿਆ ਸੀ, ਪਰ ਬੱਚਾ ਉਹ ਡਿੱਗਿਆ ਸੀ ਪਿੱਛੇ ਘੱਟ ਪਾਣੀ 'ਚ, ਉਹ ਤਾਂ ਚਲੋ ਕੱਢ ਲਿਆ ਸੀਗਾ।
ਮੇਜਰ ਜੀ, ਤੁਸੀਂ ਦੋ ਗੱਲਾਂ ਕਹੀਆਂ। ਤੁਸੀਂ ਕਿਹਾ ਕਿ ਵੀ 3-4 ਦਿਨ ਪਹਿਲਾਂ ਤੁਸੀਂ ਪ੍ਰਸ਼ਾਸਨ ਨੂੰ ਇਸ ਬਾਰੇ ਦੱਸਿਆ ਸੀਗਾ।
ਜੀ।
ਦੂਜੀ ਗੱਲ ਤੁਸੀਂ ਕਹੀ ਹੈ ਕਿ ਜਦ ਤੁਸੀਂ ਮੈਡਮ ਨੂੰ ਗੱਲ ਕੀਤੀ ਤਾਂ ਮੈਡਮ ਨੇ ਤੁਰੰਤ ਪ੍ਰਭਾਵ ਦੇ ਨਾਲ ਇੱਥੇ ਬੰਦੇ ਭੇਜਤੇ।
ਹਾਂ।
ਉਹਨਾਂ ਬੰਦਿਆਂ ਦੇ ਭੇਜਣ ਦਾ ਕਿਆ ਫਾਇਦਾ ਹੋਇਆ ਜਦ ਇੱਕ ਬੰਦੇ ਦੀ ਮੌਤ ਹੋ ਗਈ? ਇਹ ਉਸ ਟਾਈਮ ਵੀ ਕਰਾ ਸਕਦੇ ਸੀਗੇ ਜਾਂ ਕਿਸੇ ਬੰਦੇ ਦੀ ਮੌਤ ਤੋਂ ਬਾਅਦ ਹੀ ਕੋਈ ਕੰਮ ਹੋਣਾ ਹੁੰਦਾ ਹੈ?
ਇਹ ਅੱਗੇ ਵੀ ਅਸੀਂ ਫੋਨ ਕਰਦੇ ਹਾਂ ਤਾਂ ਤੁਰੰਤ ਕੰਮ ਹੋ ਜਾਂਦਾ। ਇਸ ਵਾਰ ਕੰਮ 'ਚ ਥੋੜ੍ਹੀ ਜਿਹੀ ਦੇਰੀ ਹੋਈ। ਇਹ ਨਹੀਂ ਵੀ ਇਸੀ ਸਰਕਾਰ 'ਚ ਕਈ ਵਾਰੀ ਪਾਣੀ ਭਰਿਆ ਸਾਡੀ ਸਰਕਾਰ 'ਚ, ਪਰ ਬੜੀ ਜਲਦੀ ਅਸੀਂ ਕਢਵਾ ਦਿੰਦੇ ਹਾਂ।
ਤੁਸੀਂ ਕਿਹਾ ਕਿ ਵੀ ਜਦ ਅਸੀਂ ਫੋਨ ਕਰਦੇ ਤਾਂ ਪਾਣੀ ਇਹਦਾ ਕਢਾ ਦਿੰਦੇ ਆ।
ਹਾਂ, ਅੱਗੇ ਹੁੰਦਾ।
ਜਦ ਉਹਨਾਂ ਨੂੰ ਪਤਾ ਹੈ ਕਿ ਬਾਰਿਸ਼ ਹੋ ਰਹੀ ਹੈ ਤਾਂ ਇੱਥੇ ਪਾਣੀ ਖੜਨਾ ਹੈ, ਕਿਆ ਉਹਨਾਂ ਨੂੰ ਆਪਣੀ ਡਿਊਟੀ ਨਹੀਂ ਬਣਦੀ ਕਿ ਵੀ ਇੱਥੇ ਅੰਡਰ ਬ੍ਰਿਜਾਂ ਨੂੰ ਚੈੱਕ ਕੀਤਾ ਜਾਵੇ ਕਿ ਪਾਣੀ ਤਾਂ ਨਹੀਂ ਖੜਿਆ ਹੋਇਆ? ਜਾਂ ਤੁਹਾਡੀ ਡਿਊਟੀ ਹੈ ਇਹ? ਇਹ ਪ੍ਰਸ਼ਾਸਨ ਦੀ ਆਪਣੀ ਨਹੀਂ ਬਣਦੀ ਕਿ ਵੀ ਉਹ ਆ ਕੇ ਚੈੱਕ ਕਰਨ ਕਿ ਅੰਡਰਬ੍ਰਿਜ 'ਚ ਪਾਣੀ ਤਾਂ ਨਹੀਂ ਹੈ? ਹੁਣ ਇੱਕ ਘਰ ਦਾ ਜੀ ਚਲਾ ਗਿਆ ਇੱਥੇ, ਉਹ ਕਿਹਨੂੰ ਕਸੂਰਵਾਰ ਕਰੇ?
ਹਾਂਜੀ।
ਉਹ ਤੁਹਾਡੇ ਪਿੰਡ ਦੀ ਤਾਰੀਫ ਕਰੇ ਜਾਂ ਇਹਨਾਂ ਪ੍ਰਸ਼ਾਸਨ ਦੇ ਬੰਦਿਆਂ ਨੂੰ ਕੋਸੇ?
ਉਹ ਕਿਰਪਾਲ ਜੀ ਨਾਲ ਜਿਹੜਾ ਗੋਤਾਖੋਰ ਕਹਿੰਦੇ ਉਹਨਾਂ ਨੂੰ ਨਾਲ ਲੈ ਕੇ ਆਇਆ। ਔਰ ਮੈਂ ਸੱਚ ਕਹਾਂ ਜੀ, ਕਿਰਪਾਲ ਜਿਹੜਾ ਐਸਐਚਓ ਸਾਹਿਬ ਨੇ, ਉਹ ਐਡਾ ਘੈਂਟ ਬੰਦਾ ਐਸਐਚਓ ਹੈ ਜੀ, ਸਾਰਾ ਪਿੰਡ ਇਸ ਚੀਜ਼ ਦਾ ਗਵਾਹ ਹੈ। ਇਹ ਸਰਪੰਚ ਸਾਹਿਬ ਖੜੇ ਨੇ, ਪੁੱਛ ਲਓ। ਉਹ ਆਪ ਵੀ ਵਰਦੀ ਕੱਢ ਕੇ ਵਿੱਚ ਛਾਲ ਮਾਰਨ ਨੂੰ ਤਿਆਰ ਹੋਇਆ ਪਤਾ ਵੀ ਇੰਨਾ ਐਡਾ ਉਹਦੇ ਉਤਸ਼ਾਹ ਸੀ।
ਆਖਰੀ ਸ਼ਬਦਾਂ 'ਚ ਤੁਸੀਂ ਐਮਐਲਏ ਸਾਹਿਬ ਦੀ ਤਾਰੀਫ ਕਰੋਗੇ, ਉਹਨਾਂ ਨੇ ਬੰਦੇ ਭੇਜੇ ਹੈ, ਜਾਂ ਤੁਸੀਂ ਕਹਿ ਰਹੇ ਹੋ ਕਿ ਵੀ ਅਸੀਂ ਨਾਕਾਮੀ ਕਵਾਂਗੇ ਕਿ ਪ੍ਰਸ਼ਾਸਨ ਦੀ ਨਾਕਾਮੀ ਹੈ?
ਦੇਖੋ, ਜੇ ਮੈਂ ਐਮਐਲਏ ਸਾਹਿਬ ਬਾਰੇ ਇਹ ਕਹਾਂਗਾ ਵੀ ਬਹੁਤ ਚੰਗਾ, ਤਾਂ ਲੋਕ ਮੈਨੂੰ ਇਹ ਕਹਿਣਗੇ ਵੀ ਮੇਜਰ ਹਰ ਵਕਤ ਨਾਲ ਰਹਿੰਦਾ ਹੈ। ਪ੍ਰਸ਼ਾਸਨ ਰੇਲਵੇ ਦੀ ਮੈਂ ਗੱਲ ਕਰ ਰਿਹਾ, ਰੇਲਵੇ ਵਾਲਿਆਂ ਦੀ ਡਿਊਟੀ ਬਣਦੀ ਹੈ ਪੁਲ ਪਾਣੀ ਕੱਢਣਾ।
ਫਿਰ ਰਾਜਪੁਰੇ ਵਾਲਾ ਜਿਹੜਾ ਅੰਡਰਬ੍ਰਿਜ ਹੈ, ਉਹਦੇ ਪਾਣੀ ਕੱਢਣ ਦੀ ਨਗਰ ਕੌਂਸਲ ਦੀ ਡਿਊਟੀ ਕਿਉਂ ਹੈ?
ਨਹੀਂ, ਐਮਐਲਏ ਸਾਹਿਬ, ਐਮਐਲਏ ਬਾਅਦ ਚ ਹੈ, ਪਹਿਲਾਂ ਮੈਨੂੰ ਭਰਾ ਮੰਨਦੇ ਆ ਛੋਟਾ, ਤੁਹਾਨੂੰ ਪਤਾ ਹੀ ਹੈ ਸਾਰੀ ਗੱਲ ਦਾ।
ਐਸਐਚਓ ਸਾਹਿਬ ਫਿਰ ਡਬੋਲੀਏ ਨੂੰ ਲੈ ਕੇ ਆਏ। ਉਹਨਾਂ ਨੇ ਆ ਕੇ, ਐਸਐਚਓ ਸਾਹਿਬ ਨੇ ਆ ਕੇ ਬਹੁਤ ਸਾਨੂੰ ਇੱਕ ਇਹ ਅਫਸਰ ਦੀ ਅਸੀਂ ਸਾਰਾ ਪਿੰਡ ਵੀ ਤਾਰੀਫ ਕਰਦਾ ਜੀ, ਕਿਉਂਕਿ ਇਹਨਾਂ ਨੇ ਨਾ ਆ ਕੇ ਖੁਦ ਉਹਨਾਂ ਦਾ ਮੂੰਹ ਖਰਾਬ ਸੀਗਾ, ਉਲਟੀ ਵਗੈਰਾ ਸਾਰਾ ਆਈ ਸੀਗੀ, ਉਹ ਸਾਫ਼ ਆਪਣੇ ਹੱਥ ਨਾਲ ਕੀਤੀ ਆ। ਨਹੀਂ ਅਫਸਰ ਤਾਂ ਸਿਰਫ ਕਹਿ ਦਿੰਦਾ ਵੀ ਕਰੋ।
ਬਿਲਕੁਲ ਅਸੀਂ
ਇਹਨਾਂ ਨੇ ਨਾਲ।
ਸਹੂਲਤ ਦਿੱਤੀ ਸੀ ਤੁਹਾਡੇ ਪਿੰਡ ਨੂੰ, ਇਹ ਅੱਜ ਕਿਸੇ ਦੇ ਮੌਤ ਦਾ ਕਾਰਨ ਬਣ ਗਈ ਹੈ।
ਹਾਂਜੀ।
ਹੁਣ ਪ੍ਰਸ਼ਾਸਨ ਦੀ ਤੇਜ਼ੀ ਨੂੰ ਕਿਆ ਕਰੋਗੇ ਜਦ ਇੱਕ ਬੰਦੇ ਦੀ ਮੌਤ ਹੀ ਹੋ ਗਈ?
ਹਾਂਜੀ, ਇਹ ਤਾਂ ਹੈ ਜੀ, ਪ੍ਰਸ਼ਾਸਨ ਦੀ ਤਾਂ ਫਿਰ ਉਹ ਤਾਂ ਹੈ ਹੀ ਹੈ ਜੀ। ਜੀ ਅਸੀਂ ਇੱਕ ਆਪਣਾ ਪਰਸੋਂ ਵੀ ਫੋਨ ਕੀਤਾ SDM ਸਾਹਿਬ ਨੂੰ, ਆਪਣਾ ਮੇਜਰ ਸਿੰਘ ਨੇ ਕਰਿਆ ਵੀ ਭਾਈ ਇੱਥੇ ਪਾਣੀ ਬਹੁਤ ਆ, ਪਾਣੀ ਕਢਾਓ, ਪਰ ਪਾਣੀ ਕਢਾਉਣ ਵਾਸਤੇ ਕੋਈ ਨਹੀਂ ਆਇਆ ਜੀ।
ਜਾਨ ਚਲੀ ਗਈ ਹੈ ਤੇ ਹੁਣ ਆ ਕੇ ਉੱਥੇ ਅਫਸੋਸ ਕਰਨ ਦਾ ਕਿਆ ਫਾਇਦਾ, ਕਿਉਂਕਿ ਅਸੀਂ ਦੇਖਿਆ ਕਿ ਮੈਡਮ ਬਹੁਤ ਜ਼ਿਆਦਾ ਪਿਆਰ ਕਰਦੇ ਆ ਇਹਨਾਂ ਨੂੰ, ਛੋਟਾ ਭਰਾ ਕਹਿੰਦੇ ਤੇ ਇਹ ਵੀ ਕਹਿੰਦੇ ਕਿ ਮੇਰੀ ਵੱਡੀ ਦੀਦੀ ਹੈ। ਜਦ ਉਹਨਾਂ ਦੇ ਪਿੰਡ ਦਾ ਇਹ ਹਾਲ ਹੈ ਤਾਂ ਬਾਕੀ ਪਿੰਡਾਂ ਦਾ ਕਿਆ ਹਾਲ ਹੋਏਗਾ। ਸੋ ਮੈਂ ਹਾਂ ਪ੍ਰਦੀਪ ਚੌਧਰੀ ਤੇ ਤੁਸੀਂ ਦੇਖ ਰਹੇ ਹੋ action Punjab web news channel. ਸਵੇਰੇ ਫੇਸਬੁੱਕ ਦੇਖਿਆ ਤੇ ਇੱਕ bakshiwala ਦੇ ਮੇਜਰ ਚਲਾਨੀ ਹੈ, ਉਹਨਾਂ ਨੇ ਇੱਕ ਵੀਡੀਓ ਲਾਈਵ ਕੀਤੀ ਵੀ ਸੀਗੀ। ਬੜਾ ਦਿਲ ਨੂੰ ਦੁੱਖ ਲੱਗਿਆ ਕਿ ਵੀ ਪ੍ਰਸ਼ਾਸਨ ਨੇ ਜਿਹੜੀਆਂ ਚੀਜ਼ਾਂ ਸਹੂਲਤ ਦਿੱਤੀਆਂ ਹੋਈਆਂ ਉਹ ਅੱਜ ਕਿਸੇ ਦੀ ਮੌਤ ਦਾ ਕਾਰਨ ਬਣ ਗਈਆਂ। ਤੇ ਕਾਫੀ ਪਿੰਡ ਵਾਲਿਆਂ ਨੇ ਮੁਸ਼ੱਕਤ ਕੀਤੀ, ਬੰਦੇ ਨੂੰ ਲੱਭਣ ਦੀ ਕੋਸ਼ਿਸ਼ ਕੀਤੀ। ਮੈਂ ਤੁਹਾਨੂੰ ਸਭ ਤੋਂ ਪਹਿਲਾਂ ਦਿਖਾਵਾਂਗਾ ਕਿ ਵੀ ਇਹ ਅੰਡਰਬ੍ਰਿਜ ਹੈ, ਤੁਸੀਂ ਦੇਖ ਸਕਦੇ ਹੋ ਅੰਡਰਬ੍ਰਿਜ ਘੱਟ ਨੂੰ ਆਪਾਂ ਨਹਿਰ ਕਹਿ ਸਕਦੇ ਹਾਂ, ਮੌਤ ਦਾ ਖੂਹ ਵੀ ਕਹਿ ਸਕਦੇ ਹਾਂ ਅੱਜ ਦੀ ਡੇਟ 'ਚ, ਕਿਉਂਕਿ ਇੱਥੇ ਇੱਕ ਮੌਤ ਹੋ ਚੁੱਕੀ ਹੈ। ਤੇ ਪ੍ਰਸ਼ਾਸਨ ਨੂੰ ਇਹ ਚੀਜ਼ ਦੇਖਦੇ ਹੋਏ ਬੜੀ ਸ਼ਰਮ ਆਣੀ ਚਾਹੀਦੀ ਹੈ, ਕਿਉਂਕਿ ਰਾਜਪੁਰੇ ਦੇ ਅੰਡਰਬ੍ਰਿਜ ਦਾ ਵੀ ਇਹੀ ਹਾਲ ਹੁੰਦਾ ਹੈ। ਕਈ ਵਾਰ ਵੀਡੀਓਜ਼ ਵਾਇਰਲ ਹੋਈਆਂ, ਕਈ ਵਾਰ ਉਹਨਾਂ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਕਿ ਇੱਥੇ ਕਿਸੇ ਦੀ ਜਾਨੀ ਨੁਕਸਾਨ ਹੋ ਸਕਦਾ ਹੈ, ਕਿਸੇ ਦੀ ਗੱਡੀਆਂ ਖਰਾਬ ਹੋ ਸਕਦੀਆਂ, ਠੀਕ। ਤੇ ਇਹ ਖੂਹ ਬਣੇ ਹੋਏ ਹੈ, ਇਹ ਖੂਹ 'ਚ ਪਾਣੀ ਜਾਂਦਾ ਹੈ। ਬਾਕੀ ਪਿੰਡ ਦੇ ਲੋਕ ਸਾਡੇ ਨਾਲ ਸੀ ਜਿਹੜੇ ਇੱਥੇ ਉਸ ਟਾਈਮ ਮੌਜੂਦ ਸੀਗੇ। ਸਭ ਤੋਂ ਪਹਿਲਾਂ ਤਾਂ ਅਸੀਂ ਜਿਨ੍ਹਾਂ ਨੇ ਵੀਡੀਓ ਇਹ ਵਾਇਰਲ ਕੀਤੀ ਹੈ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਮੇਜਰ ਚਲਾਨੀਆ ਜੀ MLA madam ਦੇ ਖਾਸ ਹੈ, ਛੋਟਾ ਭਰਾ ਕਹਿੰਦੇ ਇਹਨਾਂ ਨੂੰ, ਅਸੀਂ ਕਈ ਵਾਰ ਦੇਖਿਆ ਹੈ, ਬਹੁਤ ਪਿਆਰ ਹੈ ਇਹਨਾਂ ਦਾ। ਮੇਜਰ ਜੀ, ਜੇ ਤੁਹਾਡੇ ਪਿੰਡ ਦੇ ਅੰਡਰਬ੍ਰਿਜ ਦਾ ਇਹ ਹਾਲ ਹੈ ਤਾਂ ਬਾਕੀ ਜਗ੍ਹਾ ਦਾ ਕੀ ਹਾਲ ਹੋਵੇਗਾ?
ਨਹੀਂ, ਮੈਂ ਤੁਹਾਨੂੰ ਦੱਸਾਂ ਜੀ ਗੱਲ, ਜਿਹੜੇ ਅੰਡਰਬ੍ਰਿਜ ਦਾ ਹਾਲ ਹੈ, ਇਹ ਜਦ ਤੋਂ ਅੰਡਰਬ੍ਰਿਜ ਬਣਿਆ, ਜਦੋਂ ਉਸ ਟਾਈਮ ਸਰਕਾਰ ਅਕਾਲੀ ਦੀ ਹੁੰਦੀ ਸੀ, ਅਕਾਲੀ ਦੀ ਸਰਕਾਰ ਹੁੰਦੀ ਸੀ, ਉਸ ਟਾਈਮ ਵੀ ਪਿੰਡ ਵਾਲਿਆਂ ਨੇ ਬੜਾ ਜ਼ੋਰ ਲਾਇਆ ਵੀ ਇਹ ਅੰਡਰਬ੍ਰਿਜ ਨਾ ਬਣੇ, ਵੀ ਉੱਤੋਂ ਨੂੰ ਬਣ ਜੇ। ਫਿਰ ਚਲੋ ਜੇ ਥੱਲੇ ਨੂੰ ਬਣ ਵੀ ਗਿਆ, ਪਿੰਡ ਵਾਲਿਆਂ ਨੇ ਇਹ ਵੀ ਕਿਹਾ, ਤੁਸੀਂ ਦਿਖਾਇਆ ਵੀ ਜਿਹੜੇ ਖੂਹ ਬਣ ਰਹੇ ਆ ਇਹਨਾਂ ਦੇ ਆਲੇ ਦੁਆਲੇ ਮਿੱਟੀ ਲਾਈ ਜਾਵੇ। ਇਹ ਬਹੁਤ ਵਾਰ ਪਿੰਡ ਦੇ ਸਰਪੰਚ ਸਾਹਿਬ ਸਾਰੇ ਕਹਿ ਚੁੱਕੇ ਨੇ ਵੀ ਮਿੱਟੀ। ਜਿਹੜਾ ਰੇਲਵੇ ਪ੍ਰਸ਼ਾਸਨ ਹੈ ਉਹ ਬਿਲਕੁਲ ਇਹ ਚੀਜ਼ ਨਹੀਂ ਸੁਣਦਾ। ਮੈਂ ਜਿਸ ਦਿਨ ਬਾਰਿਸ਼ ਹੋਈ ਆ ਉਸੇ ਦਿਨ ਦੂਸਰੇ ਦਿਨ ਮੈਂ ਫੋਨ ਵੀ ਕੀਤਾ ਪ੍ਰਸ਼ਾਸਨ ਨੂੰ ਵੀ ਇਹਦਾ ਪਾਣੀ ਕਢਾਇਆ ਜਾਵੇ, ਕਿਉਂਕਿ ਸਰ ਇਹਦਾ ਲਿੰਕ ਨਾ ਰਾਜਪੁਰੇ ਨਾਲੋਂ ਬਿਲਕੁਲ ਟੁੱਟਿਆ ਹੋਇਆ। ਹੁਣ ਅਗਰ ਅਸੀਂ ਰਾਜਪੁਰੇ ਜਾਣਾ ਤਾਂ ਅਸੀਂ ਨਲਾਸ ਪਹਿਲਾਂ ਹੋ ਕੇ ਫਿਰ ਉੱਥੇ ਨੂੰ ਜਾਵਾਂਗੇ। ਇੰਨੇ ਨੂੰ ਕੋਈ ਰੱਬ ਨਾ ਕਰੇ ਕੋਈ ਬਿਮਾਰ ਹੋ ਜੇ, ਬਜ਼ੁਰਗ, ਕੋਈ ਬੱਚਾ, ਉਦੋਂ ਅਸੀਂ ਬੜੇ ਤੰਗ ਆ। ਅਤੇ ਅਸੀਂ ਮੈਂ ਪਹਿਲਾਂ ਫੋਨ ਕੀਤਾ ਸੀਗਾ, ਉਹਦੀ ਕੋਈ ਸੁਣਵਾਈ ਨਹੀਂ ਹੋਈ, ਕਿਉਂਕਿ ਇਹ ਪ੍ਰਸ਼ਾਸਨ ਨੇ ਸੁਣੀ ਨਹੀਂ ਗੱਲ। ਰੇਲਵੇ ਨੂੰ ਫੋਨ, ਉਹਨਾਂ ਨੂੰ ਠੇਕੇਦਾਰਾਂ ਨੂੰ ਫੋਨ ਕੀਤਾ ਵੀ ਭਾਈ ਇਹ ਕਰ ਲੈ, ਇਹ ਗੱਲ ਨਹੀਂ ਕੋਈ ਹੋਈ, ਪਾਣੀ ਨਹੀਂ ਕੱਢਿਆ ਗਿਆ। ਹਾਰ ਕੇ ਅੱਜ ਉਸ ਬੰਦੇ ਦੀ ਇੱਥੇ ਮੌਤ ਹੋ ਗਈ। ਉਹ ਗੁਰੂ ਘਰ ਦਾ ਸੇਵਕ ਸੀ ਵਿਚਾਰਾ, ਇਹ ਗਜਾ ਕਰਦਾ ਸੀਗਾ, ਜਿਹਨੂੰ ਆਪਾਂ ਕਹਿੰਦੇ ਸੇਵਾਦਾਰ ਸੀਗਾ। ਪਿੰਡ ਪਿੰਡ ਜਾ ਕੇ ਉਹ ਗੁਰੂ ਘਰ ਵਾਸਤੇ ਜਿਹੜਾ ਦੁੱਧ ਲੈ ਕੇ ਆਉਂਦੇ ਉਹ ਲੈ ਕੇ ਆਉਂਦਾ ਸੀ। ਅੱਜ ਉਹਦੀ ਡੈਥ ਹੋ ਗਈ। ਉਹ ਸਾਨੂੰ ਬੜਾ ਅਫਸੋਸ ਹੈ ਵੀ ਇਹ ਕੰਮ ਹੋਇਆ। ਪਰ ਜਿੱਦਾਂ ਹੀ ਇਹ ਸਾਨੂੰ ਪਤਾ ਲੱਗਿਆ, ਮੈਂ MLA ਸਾਹਿਬ ਨੂੰ ਕਾਲ ਕੀਤੀ, ਲਵਿਸ਼ ਮਿੱਤਲ ਜੀ ਨੂੰ ਕਾਲ ਕੀਤੀ, ਉਹਨਾਂ ਨੇ ਤੁਰੰਤ ਨਾਲ ਦੀ ਨਾਲ ਐਕਸ਼ਨ ਲਿੱਤਾ, ਸਾਰਾ ਪ੍ਰਸ਼ਾਸਨ ਇੱਥੇ ਪਹੁੰਚ ਗਿਆ। ਔਰ SHO Kirpal ਜੀ ਨੂੰ ਲਵਿਸ਼ ਮਿੱਤਲ ਜੀ ਨੇ ਫੋਨ ਕੀਤਾ, ਉਹ ਕਿਰਪਾਲ ਜੀ ਨਾਲ ਜਿਹੜਾ ਗੋਤਾਖੋਰ ਕਹਿੰਦੇ ਉਹਨਾਂ ਨੂੰ ਨਾਲ ਲੈ ਕੇ ਆਇਆ। ਔਰ ਮੈਂ ਸੱਚ ਕਹਾਂ ਜੀ, ਕਿਰਪਾਲ ਜਿਹੜਾ SHO ਸਾਹਿਬ ਨੇ, ਉਹ ਐਡਾ ਘੈਂਟ ਬੰਦਾ SHO ਹੈ ਜੀ, ਸਾਰਾ ਪਿੰਡ ਇਸ ਚੀਜ਼ ਦਾ ਗਵਾਹ ਹੈ, ਇਹ ਸਰਪੰਚ ਸਾਹਿਬ ਖੜੇ ਨੇ, ਪੁੱਛ ਲਓ। ਉਹ ਆਪ ਵੀ ਵਰਦੀ ਕੱਢ ਕੇ ਵਿੱਚ ਛਾਲ ਮਾਰਨ ਨੂੰ ਤਿਆਰ ਹੋਇਆ ਪਤਾ ਵੀ ਇੰਨਾ ਐਡਾ ਉਹਦੇ ਉਤਸ਼ਾਹ ਸੀ। ਜਿੱਦਾਂ ਲਾਸ਼ ਬਾਹਰ ਕੱਢੀ, ਉਹਦਾ ਮੂੰਹ 'ਚ ਕਾਫੀ ਉਹਦੀ ਉਲਟੀ ਆਲਟੀ, ਕਿਉਂਕਿ ਮੂੰਹ ਸਭ ਕੁਝ ਬਾਹਰ ਆ ਗਿਆ ਜੀ। ਕਿਰਪਾਲ ਜੀ ਉਹਨੂੰ ਹੱਥ ਨਾਲ ਸਾਫ਼ ਕਰ ਰਹੇ ਸੀਗੇ ਤੇ ਸਾਡੇ ਪਿੰਡ ਦੇ ਬੰਦੇ ਵੀ ਬਹੁਤ ਉਹ ਕਰਦੇ ਸੀ ਵੀ ਐਡਾ ਵਧੀਆ ਜਾਬਾਜ਼ ਅਫਸਰ ਹੋਇਆ। ਔਰ ਮੈਂ ਲਵਿਸ਼ ਮਿੱਤਲ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਇਹ ਨਹੀਂ ਹੈ ਕਿ ਮੈਂ ਉਸ ਪਾਰਟੀ ਨਾਲ ਹਾਂ ਜਾਂ ਕੁਛ ਹੈ, ਮੈਂ ਪਹਿਲੀ ਵਾਰ ਦੇਖਿਆ ਲਵਿਸ਼ ਮਿੱਤਲ ਦਾ ਬਾਰ-ਬਾਰ ਕਾਲ ਆਉਂਦਾ ਰਿਹਾ, ਬਾਰ-ਬਾਰ ਵੀ ਕੀ ਹੋਇਆ, ਕੀ ਬਣਿਆ, ਕਿੱਦਾਂ ਕਰਿਆ, ਆਹ ਆਏ ਉਹ ਨਹੀਂ ਹੈ, ਸਾਰੇ ਉਹਨਾਂ ਨੇ ਭੇਜਤੇ। ਪਰ ਮੇਰੀ ਇੱਕ ਬੇਨਤੀ ਹੈ ਫਿਰ ਵੀ, ਵੀ ਇਸ ਦਾ ਜਲਦੀ ਤੋਂ ਜਲਦੀ ਪਾਣੀ ਕਢਾਇਆ ਜਾਵੇ। ਥੋੜ੍ਹੇ ਦਿਨ ਪਹਿਲਾਂ ਇੱਕ ਉਰੇ ਬੱਚਾ ਗਿਰ ਗਿਆ ਸੀ, ਪਰ ਬੱਚਾ ਉਹ ਡਿੱਗਿਆ ਸੀ ਪਿੱਛੇ ਘੱਟ ਪਾਣੀ 'ਚ, ਉਹ ਤਾਂ ਚਲੋ ਕੱਢ ਲਿਆ ਸੀਗਾ। ਉਹ ਵੀ ਤਾਂ ਸੀਗਾ ਸਾਡੇ ਭਰਾ ਨਾਲ ਉਰੇ ਨਾਲ ਜ਼ਮੀਨ ਆ ਸਾਡੀ ਉਰੇ ਆ ਤੇ ਸਾਡੇ ਭਰਾਵਾਂ ਦੀ ਹੋਈ ਆ ਸਾਡਿਆਂ ਦੀ, ਤੇ ਆ ਖੜੇ ਨੇ ਨਾਲ ਸਾਡੇ ਪ੍ਰਧਾਨ ਜੀ ਕਾਲਾ ਜੀ, ਇਹਨਾਂ ਦੀ ਜ਼ਮੀਨ ਇੱਥੇ, ਇਹ ਆਉਂਦੇ ਜਾਂਦੇ ਰਹਿੰਦੇ ਆ ਤਾਂ ਕਰਕੇ। ਪਰ ਮੈਂ ਇੱਕ ਬੇਨਤੀ ਕਰਦਾ, ਜਿਹੜੇ ਰੇਲਵੇ ਦੇ ਠੇਕੇਦਾਰ ਨੇ ਜਾਂ ਰੇਲਵੇ ਦੇ ਪ੍ਰਸ਼ਾਸਨ ਵਾਲੇ ਨੇ, ਰੇਲਵੇ ਵਾਲੇ ਨੇ ਜਾਂ ਹੋਰ ਜਿੰਨੇ ਵੀ ਸਾਡੇ ਨੇ, ਵੀ ਇਹਦਾ ਪਾਣੀ ਜਲਦੀ ਤੋਂ ਜਲਦੀ ਕਢਾਇਆ ਜਾਵੇ। ਤੁਸੀਂ ਆਪ ਹੀ ਦੇਖ ਲਿਆ ਕਿੰਨਾ ਬੁਰਾ ਹਾਲ ਹੈ। ਇੱਥੋਂ ਮਿੱਟੀ ਪਟਾ ਕੇ ਵੇਚੀ ਗਈ ਹੈ ਉਸ ਦਾ ਠੇਕੇਦਾਰਾਂ ਤੋਂ, ਨਾ ਕਿ ਇੱਥੇ ਇਹਨਾਂ ਨੇ ਮਿੱਟੀ ਪਾਈ ਹੈ। ਜੇ ਇੱਥੇ ਸਰ ਮਿੱਟੀ ਪਈ ਹੁੰਦੀ ਤਾਂ ਬੰਦਾ ਨਾਲ ਨਾਲ ਵੀ ਨਿਕਲ ਆਉਂਦਾ।
ਮੇਜਰ ਜੀ, ਤੁਸੀਂ ਦੋ ਗੱਲਾਂ ਕਹੀਆਂ। ਤੁਸੀਂ ਕਿਹਾ ਕਿ ਵੀ 3-4 ਦਿਨ ਪਹਿਲਾਂ ਤੁਸੀਂ ਪ੍ਰਸ਼ਾਸਨ ਨੂੰ ਇਸ ਬਾਰੇ ਦੱਸਿਆ ਸੀਗਾ।
ਜੀ ਜੀ ਜੀ।
ਦੂਜੀ ਗੱਲ ਤੁਸੀਂ ਕਹੀ ਹੈ ਕਿ ਜਦ ਤੁਸੀਂ ਮੈਡਮ ਨੂੰ ਗੱਲ ਕੀਤੀ ਤਾਂ ਮੈਡਮ ਨੇ ਤੁਰੰਤ ਪ੍ਰਭਾਵ ਦੇ ਨਾਲ ਇੱਥੇ ਬੰਦੇ ਭੇਜਤੇ।
ਹਾਂ,
ਉਹਨਾਂ ਬੰਦਿਆਂ ਦੇ ਭੇਜਣ ਦਾ ਕਿਆ ਫਾਇਦਾ ਹੋਇਆ ਜਦ ਇੱਕ ਬੰਦੇ ਦੀ ਮੌਤ ਹੋ ਗਈ?
ਨਹੀਂ
ਇਹ ਜਦ ਤੁਸੀਂ 2-3 ਦਿਨ ਪਹਿਲਾਂ ਪ੍ਰਸ਼ਾਸਨ ਨੂੰ ਕਿਹਾ ਸੀਗਾ, ਇਹ ਉਸ ਟਾਈਮ ਵੀ ਕਰਾ ਸਕਦੇ ਸੀਗੇ ਜਾਂ ਕਿਸੇ ਬੰਦੇ ਦੇ ਮੌਤ ਤੋਂ ਬਾਅਦ ਹੀ ਕੋਈ ਕੰਮ ਹੋਣਾ ਹੁੰਦਾ?
ਮੈਂ ਤੁਹਾਡੀ ਗੱਲ ਨਾਲ ਇਸ ਨਾਲ ਸਹਿਮਤ ਹਾਂ, ਪਰ ਗੱਲ ਇੱਦਾਂ ਵੀ ਅੱਗੇ ਵੀ ਜਦ ਇਹ ਪਾਣੀ ਭਰ ਜਾਂਦਾ ਹੈ, ਸਰਪੰਚ ਸਾਹਿਬ ਖੜ੍ਹੇ ਨੇ, ਪ੍ਰਧਾਨ ਜੀ, ਅਸੀਂ ਫੋਨ ਕਰਦੇ ਹਾਂ, SDM ਸਾਹਿਬ ਨੂੰ ਕਾਲ ਕਰਦੇ ਹਾਂ, ਉਹਨਾਂ ਨੂੰ ਕਾਲ ਕਰਦੇ ਹਾਂ। ਤੇ ਪਹਿਲੀ ਗੱਲ ਤਾਂ ਸਾਡੇ ਸਰਪੰਚ ਸਾਹਿਬ ਖੜ੍ਹੇ ਨੇ ਬਲਜੀਤ ਸਿੰਘ ਜੀ, ਇਹੀ ਇੰਨੇ ਉਹ ਨੇ, ਇਹ ਨਾਲ ਦੀ ਨਾਲ ਫੋਨ ਕਰਕੇ ਇੱਧਰ ਕਰਕੇ ਆਪ ਵੀ ਬੜਾ ਕੰਮ ਕਰਵਾਉਂਦੇ ਨੇ। ਇਹਨਾਂ ਦੀ ਇਹ ਸਿਫਤ ਹੈ ਜੀ, ਇਹ ਸਾਡੇ ਪਿੰਡ ਦੇ ਸਰਪੰਚਾਂ ਦੀ ਕਿ ਇਹ ਆਪ ਵੀ ਬੜੀ ਜਲਦੀ ਜਲਦੀ ਕੰਮ ਕਰਾਉਂਦੇ। ਇਹ ਅੱਗੇ ਵੀ ਅਸੀਂ ਫੋਨ ਕਰਦੇ ਹਾਂ ਤਾਂ ਤੁਰੰਤ ਕੰਮ ਹੋ ਜਾਂਦਾ। ਇਸ ਵਾਰ ਕੰਮ 'ਚ ਥੋੜ੍ਹੀ ਜਿਹੀ ਦੇਰੀ ਹੋਈ ਹੈ। ਇਹ ਨਹੀਂ ਵੀ ਇਸੀ ਸਰਕਾਰ 'ਚ ਕਈ ਵਾਰੀ ਪਾਣੀ ਭਰਿਆ ਸਾਡੀ ਸਰਕਾਰ 'ਚ, ਪਰ ਬੜੀ ਜਲਦੀ ਅਸੀਂ ਕਢਵਾ ਦਿੰਦੇ ਹਾਂ। ਇਸ ਵਾਰ 3 ਦਿਨ ਹੋ ਗਏ, ਇੱਕ ਕੱਲ੍ਹ ਵੀ ਬਾਰਿਸ਼ ਹੋਈ ਹੈ ਥੋੜ੍ਹੀ ਜਿਹੀ ਦੁਬਾਰਾ, ਪਹਿਲਾਂ ਥੋੜ੍ਹਾ ਜਿਹਾ ਘੱਟ ਸੀ, ਕੱਲ੍ਹ ਫੇਰ ਬਾਰਿਸ਼ ਹੋ ਗਈ, ਉਹ ਹੋਣ ਨਾਲੇ ਥੋੜ੍ਹਾ ਜਿਹਾ ਹੋਰ ਜ਼ਿਆਦਾ ਭਰ ਗਿਆ।
ਤੁਸੀਂ ਕਿਹਾ ਕਿ ਵੀ ਜਦ ਅਸੀਂ ਫੋਨ ਕਰਦੇ ਤਾਂ ਪਾਣੀ ਇਹਦਾ ਕਢਾ ਦਿੰਦੇ ਆ।
ਹਾਂ, ਅੱਗੇ ਹੁੰਦਾ।
ਜਦ ਉਹਨਾਂ ਨੂੰ ਪਤਾ ਹੈ ਕਿ ਬਾਰਿਸ਼ ਹੋ ਰਹੀ ਹੈ ਤਾਂ ਇੱਥੇ ਪਾਣੀ ਖੜਨਾ ਹੈ, ਕਿਆ ਉਹਨਾਂ ਨੂੰ ਆਪਣੀ ਡਿਊਟੀ ਨਹੀਂ ਬਣਦੀ ਕਿ ਵੀ ਇੱਥੇ ਅੰਡਰ ਬ੍ਰਿਜਾਂ ਨੂੰ ਚੈੱਕ ਕੀਤਾ ਜਾਵੇ ਕਿ ਪਾਣੀ ਤਾਂ ਨਹੀਂ ਖੜਿਆ ਹੋਇਆ? ਜਾਂ ਤੁਹਾਡੀ ਡਿਊਟੀ ਹੈ ਇਹ, ਜਾਂ ਤੁਸੀਂ ਵੋਟਾਂ ਮੰਗੀਆਂ ਸੀਗੀਆਂ?
ਹੂੰ
ਠੀਕ ਹੈ, ਇਹ ਤੁਹਾਡੀ ਡਿਊਟੀ ਹੈ ਕਿ ਵੀ ਪਾਣੀ ਕਢਾਉਣਾ ਹੈ, ਤੁਹਾਡੀ ਉਹ ਹੈ, ਕਦੇ ਤੁਸੀਂ ਕੰਮ 'ਚ ਵੀ ਜਾ ਸਕਦੇ ਹੋ ਕਿਤੇ। ਇਹ ਪ੍ਰਸ਼ਾਸਨ ਦੀ ਆਪਣੀ ਨਹੀਂ ਬਣਦੀ ਕਿ ਵੀ ਉਹ ਆ ਕੇ ਚੈੱਕ ਕਰਨ ਕਿ ਅੰਡਰਬ੍ਰਿਜ 'ਚ ਪਾਣੀ ਤਾਂ ਨਹੀਂ ਹੈ?
ਹੂੰ ਨਹੀਂ, ਇਹ ਗੱਲ ਤੁਹਾਡੀ ਬਿਲਕੁਲ ਸਹੀ ਹੈ। ਇਹ ਸਾਡੇ ਨਾਲੋਂ ਪਹਿਲਾਂ ਪ੍ਰਸ਼ਾਸਨ ਦੀ ਡਿਊਟੀ ਬਣਦੀ ਹੈ ਵੀ ਜਿੱਦਾਂ ਹੀ ਬਾਰਿਸ਼ ਹੋਏ, ਕਿਉਂਕਿ ਮੈਨੂੰ ਲੱਗਦਾ ਵੀ ਦਿੱਲੀ ਟੂ ਅੰਮ੍ਰਿਤਸਰ ਇਹ ਸਾਰੇ ਅੰਡਰਬ੍ਰਿਜ ਹੀ ਬਣੇ ਆ, ਹੈ ਨਾ, ਵੀ ਇਹ ਇਹਨਾਂ ਦੀ ਸਾਰੇ ਦੀ ਚੈਕਿੰਗ ਕਰੀ ਜਾਵੇ ਵੀ ਪਾਣੀ ਬਰਸਾਤਾਂ ਆ ਰਹੀਆਂ ਜਾਂ ਕੁਛ ਆ ਰਹੀਆਂ ਹੈ, ਚੈੱਕ ਜਾਂ ਨਹੀਂ। ਇਹ ਨਲਾਇਕੀ ਹੈ, ਇਹਦੇ 'ਚ ਮੈਂ ਕੋਈ ਉਹ ਨਹੀਂ ਕਰਦਾ, ਇਹ ਸੱਚਾਈ ਹੈ, ਇਹ ਗੱਲ ਦੀ ਨਲਾਇਕੀ ਹੈ।
ਹੁਣ ਇੱਕ ਘਰ ਦਾ ਜੀ ਚਲਾ ਗਿਆ ਇੱਥੇ, ਉਹ ਕਿਹਨੂੰ ਕਸੂਰਵਾਰ ਕਰੇ?
ਹਾਂਜੀ,
ਉਹ ਤੁਹਾਡੇ ਪਿੰਡ ਦੀ ਤਾਰੀਫ ਕਰੇ ਜਾਂ ਇਹਨਾਂ ਪ੍ਰਸ਼ਾਸਨ ਦੇ ਬੰਦਿਆਂ ਨੂੰ ਕੋਸੇ, ਕਿਆ ਕਰੇ ਉਹ? ਤੁਸੀਂ ਕਿਹਾ ਕਿਰਪਾਲ ਜੀ, ਅਸੀਂ ਮੰਨਦੇ ਚਲੋ ਉਹਨਾਂ ਨੇ ਆਪਣੀ ਡਿਊਟੀ ਨਿਭਾਈ ਹੈ, ਠੀਕ ਹੈ, ਪਰ ਜਿਨ੍ਹਾਂ ਦੀ ਇਹ ਨਾਕਾਮੀ ਹੈ ਉਹ ਕਿਹਨੂੰ ਕਹਿਣ ਜਿਹਦੇ ਘਰ ਦਾ ਜੀ ਚਲਾ ਗਿਆ? ਕਿਆ ਪਤਾ ਸਿਰਫ ਕਮਾਉਣ ਵਾਲਾ ਉਹੀ ਹੋਏ ਉਹਨਾਂ ਦੇ ਘਰ।
ਹਾਂ, ਮੈਨੂੰ ਉਸ ਬਾਰੇ ਜ਼ਿਆਦਾ ਜਾਣਕਾਰੀ ਨਹੀਂ, ਪਰ ਪਤਾ ਲੱਗਿਆ ਵੀ ਸਾਡੇ ਉਹ ਬੰਦੇ ਦੱਸਿਆ ਇੱਧਰ ਸਰਪੰਚ ਸਾਹਿਬ ਨੇ। ਸਰਪੰਚ ਸਾਹਿਬ, ਕਿਹੜੇ ਪਿੰਡ ਦਾ ਸੀ ਉਹ?
ਭੇੜਵਾਲ ਝੁੰਗੀਆਂ।
ਪਿੰਡ ਭੇੜਵਾਲ ਝੁੰਗੀਆਂ ਤੋਂ। ਉਹ ਤਾਂ ਔਰ ਗੁਰਸਿੱਖ ਬੰਦਾ ਸੀ ਜਿਹੜਾ ਸੇਵਾ ਤੇ ਗੁਰੂ ਦੀ ਉਹ ਲੱਗਿਆ ਵਾ ਸੀਗਾ ਬਹੁਤ। ਮੈਂ ਤਾਂ ਪਹਿਲੀ ਵਾਰ ਦੇਖਿਆ ਉਸ ਬੰਦੇ ਨੂੰ, ਇਹਨਾਂ ਤੋਂ ਸੁਣਨ ਨੂੰ ਮਿਲਦਾ ਸਾਰਿਆਂ ਤੋਂ ਵੀ ਉਹ ਬਹੁਤ ਵਧੀਆ, ਬਹੁਤ ਗੁਰਸਿੱਖ ਔਰ ਇਹ ਕੋਈ ਚਲਾਕ ਚੁਸਤ ਬੰਦਾ ਵੀ ਨਹੀਂ ਸੀਗਾ, ਸਭ ਤੋਂ ਵੱਡੀ ਗੱਲ। ਤੇ ਨਲਾਇਕੀ ਤਾਂ ਆਪਾਂ ਪ੍ਰਸ਼ਾਸਨ ਦੀ ਮੰਨਾਂਗੇ ਜਿਨ੍ਹਾਂ ਦੀ, ਰੇਲਵੇ ਵਾਲਿਆਂ ਦੀ। ਮੈਂ ਤਾਂ ਰੇਲਵੇ ਵਾਲਿਆਂ ਨੂੰ ਖਾਸ ਕਰਕੇ ਗੱਲ ਕਰਾਂਗਾ ਵੀ ਜਿਹੜੇ ਬਿਲਕੁਲ ਦੇਖਦੇ ਨਹੀਂ। ਸਰ, ਕੱਲਾ ਇਹੀ ਪੁਲ ਨਹੀਂ, ਤੁਸੀਂ ਇੱਧਰਲਾ ਪੁਲ ਦੇਖ ਲਓ, ਉੱਧਰਲਾ ਪੁਲ ਦੇਖ ਲਓ, ਤੁਸੀਂ ਭਰਿਆ ਹੋਏਗਾ। ਜੇ ਕੱਢਣ ਆਣਗੇ ਤਾਂ ਹੁਣ ਬੜੀ ਮੁਸ਼ਕਿਲ। ਹੁਣ ਵੀ ਤੁਸੀਂ ਦੇਖ ਲਿਓ, ਇਹ ਹੋ ਗਿਆ ਨਾ, ਹਜੇ ਵੀ ਰੇਲਵੇ ਵਾਲਿਆਂ ਨੇ ਕੋਈ ਬੰਦਾ ਇੱਥੇ ਪਾਣੀ ਕੱਢਣ ਵਾਸਤੇ ਨਹੀਂ ਭੇਜਣਾ।
ਆਖਰੀ ਸ਼ਬਦਾਂ 'ਚ ਤੁਸੀਂ ਐਮਐਲਏ ਸਾਹਿਬ ਦੀ ਤਾਰੀਫ ਕਰੋਗੇ, ਉਹਨਾਂ ਨੇ ਬੰਦੇ ਭੇਜੇ ਹੈ, ਜਾਂ ਤੁਸੀਂ ਕਹਿ ਰਹੇ ਹੋ ਕਿ ਵੀ ਅਸੀਂ ਨਾਕਾਮੀ ਕਵਾਂਗੇ ਕਿ ਪ੍ਰਸ਼ਾਸਨ ਦੀ ਨਾਕਾਮੀ ਹੈ?
ਨਹੀਂ, ਮੈਂ ਪ੍ਰਸ਼ਾਸਨ ਦੀ ਨਾਕਾਮੀ ਕਹਾਂਗਾ ਤੇ ਐਮਐਲਏ ਦੀ ਮੈਂ ਇਹ ਨਹੀਂ, ਦੇਖੋ ਜੇ ਮੈਂ ਐਮਐਲਏ ਸਾਹਿਬ ਬਾਰੇ ਇਹ ਕਹਾਂਗਾ ਵੀ ਬਹੁਤ ਚੰਗਾ ਤਾਂ ਲੋਕ ਮੈਨੂੰ ਇਹ ਕਹਿਣਗੇ ਵੀ ਮੇਜਰ ਹਰ ਵਕਤ ਨਾਲ ਰਹਿੰਦਾ ਹੈ ਜਾਂ ਕੁਝ ਹੈ, ਪਰ ਨਹੀਂ।
ਕਿਆ ਕਹੋਗੇ ਤੁਸੀਂ? ਪ੍ਰਸ਼ਾਸਨ ਕਿਹਦਾ ਹੈ?
ਪਰ ਨਹੀਂ, ਪ੍ਰਸ਼ਾਸਨ, ਮੇਰੀ ਗੱਲ ਸੁਣੋ, ਪ੍ਰਸ਼ਾਸਨ ਰੇਲਵੇ ਦੀ ਮੈਂ ਗੱਲ ਕਰ ਰਿਹਾ, ਰੇਲਵੇ ਵਾਲਿਆਂ ਦੀ ਡਿਊਟੀ ਬਣਦੀ ਹੈ ਪੁਲ ਪਾਣੀ ਕੱਢਣਾ।
ਫਿਰ ਰਾਜਪੁਰੇ ਵਾਲਾ ਜਿਹੜਾ ਅੰਡਰਬ੍ਰਿਜ ਹੈ, ਉਹਦੇ ਪਾਣੀ ਕੱਢਣ ਦੀ ਨਗਰ ਕੌਂਸਲ ਦੀ ਡਿਊਟੀ ਕਿਉਂ ਹੈ?
ਨਹੀਂ ਸਰ, ਉਹ ਕਮੇਟੀ ਚ ਆਉਂਦਾ ਹੈ, ਉਹ ਉਹਨਾਂ ਦਾ ਬਣਦਾ ਤੇ ਇਹ ਸਾਡੇ ਇੱਧਰ ਆਉਂਦਾ ਹੈ। ਜਿੰਨੀ ਕਿ ਮੈਨੂੰ ਨੌਲੇਜ ਹੈ, ਦੇਖੋ ਤੁਹਾਨੂੰ ਪਤਾ ਵੀ ਮੇਰੀ ਲਾਈਨ ਮਿਊਜ਼ਿਕ ਹੈ, ਮੈਂ ਜ਼ਿਆਦਾ ਰਾਜਨੀਤੀ 'ਚ ਨਹੀਂ ਹਾਂ। ਐਮਐਲਏ ਸਾਹਿਬ, ਐਮਐਲਏ ਬਾਅਦ 'ਚ ਹੈ, ਪਹਿਲਾਂ ਮੈਨੂੰ ਭਰਾ ਮੰਨਦੇ ਆ ਛੋਟਾ, ਤੁਹਾਨੂੰ ਪਤਾ ਹੀ ਹੈ ਸਾਰੀ ਗੱਲ ਦਾ, ਕਿਉਂਕਿ ਤੁਸੀਂ ਮੈਨੂੰ ਬਹੁਤ ਘੱਟ ਦੇਖਦੇ ਆ ਉਹਨਾਂ ਦੇ ਨਾਲ ਕਿ ਮੈਂ ਆਪਣੇ ਉਹਦੇ 'ਚ ਵੀ ਰਹਿੰਦਾ, ਪਰ ਉਹ ਮੇਰੀ ਐਮਐਲਏ ਬਾਅਦ 'ਚ, ਪਹਿਲਾਂ ਮੇਰੀ ਭੈਣ ਆ ਵੱਡੀ। ਪਰ ਗੱਲ ਇੱਦਾਂ ਵੀ ਮੈਂ ਉਹਨਾਂ ਨੂੰ ਅੱਜ ਫੋਨ ਕੀਤਾ ਜਦ ਮੈਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਆਪ, ਜਿੰਨਾ ਕੁ ਮੈਨੂੰ ਲੱਗਦਾ, ਉਹਨਾਂ ਨੇ ਆਪਣੇ ਵੱਲੋਂ ਪੂਰਾ ਮੇਰਾ ਫਰਜ਼ ਨਿਭਾਇਆ। ਇੱਕ ਮਿੰਟ ਮਿੰਟ ਬਾਅਦ ਬਾਅਦ ਫੋਨ ਆਉਂਦਾ ਰਿਹਾ ਵੀ ਕੀ ਬਣਿਆ, ਕੀ ਹੋਇਆ, ਕੀ ਨਹੀਂ। ਕਿਰਪਾਲ ਜੀ ਨੂੰ ਤੁਰੰਤ ਫੋਨ ਕੀਤਾ ਗਿਆ ਵੀ ਇਹ ਕੰਮ ਕਰਾ ਕੇ ਨਾਲ ਦੇ ਨਾਲ ਉਹ ਕੀਤਾ ਜਾਵੇ।
ਕਿਆ ਕਹਿਣਾ ਚਾਹੋਗੇ ਤੁਸੀਂ, ਮੌਕੇ ਤੇ ਮੌਜੂਦ ਸੀਗੇ?
ਹਾਂਜੀ ਸਰ, ਮੈਂ ਸਰ ਜਸਵਿੰਦਰ ਸਿੰਘ, ਪ੍ਰਧਾਨ ਪਿੰਡ bakshiwala.
ਕਦ ਪਤਾ ਲੱਗਿਆ ਤੁਹਾਨੂੰ ਕਿ ਵੀ ਬੰਦਾ?
ਸਾਨੂੰ ਸਰ 10 ਵਜੇ ਅਸੀਂ ਆਪਣੇ ਕੰਮਾਂ 'ਤੇ ਚਲੇ ਗਏ, ਇੱਥੇ ਨੂੰ ਪੈਦਲ ਜਾਂਦੇ ਜੀ, ਸਾਡਾ ਤਾਂ ਹੋਰ ਕਿਸੇ ਪਾਸੇ ਰਸਤਾ ਹੈ ਨਹੀਂ ਜੀ। ਜਦੋਂ ਅਸੀਂ ਦੁਕਾਨਾਂ 'ਤੇ ਪਹੁੰਚੇ, ਅੱਡੇ ਦੇ ਵਿੱਚ ਸਾਡੀ ਦੁਕਾਨ ਹੈ ਜੀ, ਉੱਥੇ ਸਾਨੂੰ ਪਤਾ ਲੱਗਿਆ, ਕਹਿੰਦੇ ਇੱਥੇ ਕੋਈ ਮੁੰਡਾ ਇੱਥੇ ਗਿਰ ਗਿਆ। ਮੁੰਡਾ ਗਿਰਿਆ ਸੀ, ਫੌਰਨ ਅਸੀਂ ਸਾਰੇ ਸਰਪੰਚ ਸਾਹਿਬ ਹੋ ਗਏ, ਅਸੀਂ ਸਾਰੇ ਇਕੱਠੇ ਹੋ ਕੇ ਅਸੀਂ ਆ ਕੇ ਦੇਖਿਆ ਜੀ। ਉਸ ਟਾਈਮ ਇੱਥੇ ਸਾਰੀ ਭੀੜ ਸੀਗੀ ਉਰੇ। ਸਾਨੂੰ ਅਸੀਂ ਕਰੀਏ ਕੀ, ਅਸੀਂ ਕਿਹਨੂੰ ਕਰੀਏ? ਉਸ ਤੋਂ ਬਾਅਦ ਮੇਜਰ ਸਿੰਘ ਜੀ ਆ ਗਏ, ਅਸੀਂ ਇਹਨਾਂ ਨਾਲ ਗੱਲ ਕੀਤੀ। ਇਹਨਾਂ ਨੇ ਪ੍ਰਸ਼ਾਸਨ ਨਾਲ ਨੰਬਰ ਉਹ ਕਰਕੇ ਗੱਲਬਾਤ ਕਰਕੇ ਫੋਨ ਕਰੇ ਜੀ, ਲਾਈਵ ਵੀ ਹੋਏ ਆ। ਪ੍ਰਸ਼ਾਸਨ ਹਰਕਤ 'ਚ ਆ ਕੇ ਐਸਐਚਓ ਸਾਹਿਬ ਫਿਰ ਡਬੋਲੀਏ ਨੂੰ ਲੈ ਕੇ ਆਏ। ਉਹਨਾਂ ਨੇ ਆ ਕੇ, ਐਸਐਚਓ ਸਾਹਿਬ ਨੇ ਆ ਕੇ ਬਹੁਤ ਸਾਨੂੰ ਇੱਕ ਇਹ ਅਫਸਰ ਦੀ ਅਸੀਂ ਸਾਰਾ ਪਿੰਡ ਵੀ ਤਾਰੀਫ ਕਰਦਾ ਜੀ, ਕਿਉਂਕਿ ਇਹਨਾਂ ਨੇ ਨਾ ਆ ਕੇ ਖੁਦ ਉਹਨਾਂ ਦਾ ਮੂੰਹ ਖਰਾਬ ਸੀਗਾ, ਉਲਟੀ ਵਗੈਰਾ ਸਾਰਾ ਆਈ ਸੀਗੀ, ਉਹ ਸਾਫ਼ ਆਪਣੇ ਹੱਥ ਨਾਲ ਕੀਤੀ ਆ। ਨਹੀਂ ਅਫਸਰ ਤਾਂ ਸਿਰਫ ਕਹਿ ਦਿੰਦਾ ਵੀ ਕਰੋ।
ਬਿਲਕੁਲ, ਅਸੀਂ ਕਿਰਪਾਲ ਜੀ ਨੂੰ ਪਿਛਲੀ ਵਾਰ ਜਦ ਬਾੜ ਆਈ ਸੀ ਨਾ, ਤਦ ਵੀ ਦੇਖਿਆ ਸੀਗਾ, ਉਹ ਆਪ ਆਪਣੇ ਕੱਪੜਿਆਂ ਦੀ ਪਰਵਾਹ ਕੀਤੇ ਬਗੈਰ ਪਾਣੀ 'ਚ।
ਨਹੀਂ ਸਰ, ਇਹ ਅਫਸਰ ਦੀ ਸਾਨੂੰ ਬਹੁਤ, ਅਸੀਂ ਤਾਂ ਇਹਨਾਂ ਨੂੰ ਸਰ ਇੰਨਾ ਜੀ, ਜਾਣੀ ਕਿ ਇਹਦੀ ਤਾਰੀਫ ਹੀ ਕਰ ਸਕਦੇ ਹਾਂ, ਕਿਉਂਕਿ ਦੇਖੋ ਇੱਕ ਤਾਂ ਬੰਦਾ ਮੁਸੀਬਤ ਦੇ ਵਿੱਚ ਆ, ਪ੍ਰਸ਼ਾਸਨ ਜਦੋਂ ਨਾਲ ਉਹਨਾਂ ਦੇ ਨਾਲ ਮੋਢੇ ਤੇ ਮੋਢਾ ਲਾ ਕੇ ਖੜ੍ਹ ਜਾਂਦਾ ਨਾ ਜੀ, ਉਹਨਾਂ ਦੀ ਕੁਛ ਗੱਲ ਕੁਛ ਹੋਰ ਹੋ ਜਾਂਦੀ ਆ।
ਤਾਰੀਫ।
ਹੁਣ ਇਹ ਤੁਸੀਂ ਆਹ ਦੇਖ ਲਓ ਜੀ, ਜਿੰਨੇ ਇਹਨਾਂ ਨੇ ਆਹ ਖੂਹ ਬਣਾਏ ਹੋਏ ਆ, ਉੱਤੇ ਨੰਗੇ ਆ ਜੀ। ਬਾਈ ਦੀ ਵੇ ਹੁਣ ਚਲੋ ਇਹ ਤਾਂ ਬੰਦਾ ਕਿਸੇ ਨੇ ਦੇਖ ਲਿਆ ਜੀ ਗਿਰਦਾ, ਹੁਣ ਬਾਈ ਦੀ ਵੇ ਕੋਈ ਕਿਸੇ ਨੂੰ ਨਹੀਂ ਕੋਈ ਪਤਾ ਹੀ ਨਹੀਂ ਲੱਗਦਾ ਜੀ। ਹੁਣ ਜੇ ਪਤਾ ਲੱਗਿਆ ਤਾਂ ਬੰਦਾ ਕੱਢ ਲਿਆ, ਇਹਦੇ ਵਿੱਚ ਪਤਾ ਨਹੀਂ ਲੱਗਦਾ ਜੀ ਸਾਨੂੰ, ਕੋਈ ਹੋਰ ਬੰਦਾ ਰਾਤ ਬਰਾਤੇ ਕੋਈ ਗਿਰ ਜੇ ਜੀ।
ਬਿਲਕੁਲ ਸਹੀ ਗੱਲ।
ਅਸੀਂ ਤਾਂ ਪ੍ਰਸ਼ਾਸਨ ਨੂੰ ਇਹੀ ਕਹਿੰਦੇ ਵੀ ਸਾਡਾ ਹੱਲ ਕਰਿਆ ਜਾਵੇ। ਸਾਡੇ ਪਿੰਡਾਂ ਦਾ ਇੰਨਾ ਬੁਰਾ ਹਾਲ ਆ, ਜਦੋਂ ਹੋਰ ਵੀ ਬਾਰਿਸ਼ਾਂ ਹੋ ਜਾਂਦੀਆਂ, ਅਸੀਂ ਤਾਂ ਸਰ ਕੋਈ ਸਾਡਾ ਮੋਟਰਸਾਈਕਲ ਨਹੀਂ ਨਿਕਲਦਾ, ਸਾਈਕਲ ਨਹੀਂ ਨਿਕਲਦਾ।
ਬਿਲਕੁਲ ਸਹੀ ਗੱਲ।
ਸਾਡੇ ਕੋਈ ਬਜ਼ੁਰਗ ਬਿਮਾਰ ਹੋ ਜੇ, ਸਾਡਾ ਕੋਈ ਬੱਚਾ ਬਿਮਾਰ ਹੋ ਜੇ, ਸਾਡੀ ਕੋਈ ਲੇਡੀਜ਼ ਬਿਮਾਰ ਹੋ ਜੇ, ਸਾਡਾ ਕੋਈ ਹੱਲ ਨਹੀਂ ਹੈਗਾ ਜੀ। ਇਸ ਕਰਕੇ ਪ੍ਰਸ਼ਾਸਨ ਨੂੰ ਅਸੀਂ ਤਾਂ ਬੇਨਤੀ ਓ ਕਰ ਸਕਦੇ ਹਾਂ ਵੀ ਸਾਡਾ ਇਹ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ ਜੀ।
ਠੀਕ ਹੈ, ਇਸ ਅੰਡਰਬ੍ਰਿਜ ਨੇ ਤੁਹਾਨੂੰ ਸ਼ਹਿਰ ਤੋਂ ਤੋੜ ਦਿੱਤਾ।
ਬਿਲਕੁਲ ਸਰ, ਬਿਲਕੁਲ ਜੀ।
ਠੀਕ ਹੈ, ਤੇ ਕਿਆ ਕਹਿਣਾ ਚਾਹੋਗੇ ਸਰਪੰਚ ਸਾਹਿਬ, ਆਪਣਾ ਸਹੂਲਤ ਦਿੱਤੀ ਸੀ ਤੁਹਾਡੇ ਪਿੰਡ ਨੂੰ, ਇਹ ਅੱਜ ਕਿਸੇ ਦੇ ਮੌਤ ਦਾ ਕਾਰਨ ਬਣ ਗਈ ਹੈ।
ਹਾਂਜੀ, ਇਹ ਜੀ ਇੱਦਾਂ ਜਿੰਨੇ ਵੀ ਮੰਨ ਲਓ ਇਹ ਪੁਲ ਆਪਣਾ ਅੰਡਰਬ੍ਰਿਜ ਬਣੇ ਆ ਨਾ, ਇਹ ਸਾਰੇ ਜਦੋਂ ਬਾਰਿਸ਼ ਪੈ ਜਾਂਦੀ ਆ, ਪਾਣੀ ਬਾਰਿਸ਼ ਦੇ ਕਾਰਨ ਸਾਰੇ ਪਾਣੀ ਦੇ ਨਾਲ ਭਰ ਜਾਂਦੇ ਆ। ਅੱਜ ਸਾਡੇ ਪਿੰਡ ਇੱਕ ਬਹੁਤ ਵੱਡਾ ਹਾਦਸਾ ਹੋਇਆ, ਜਦ ਕਿ ਇੱਕ ਗ੍ਰੰਥੀ ਸਿੰਘ ਤੁਰਿਆ ਆ ਰਿਹਾ ਸੀ, ਉਹ ਤੁਰਨ ਦੇ ਨਾਲ ਉਹਦਾ ਪੈਰ ਤਿਸਲ ਗਿਆ, ਉਹ ਇੱਥੇ ਗਿਰ ਗਿਆ, ਉਹਦੀ ਡੈਥ ਹੋ ਚੁੱਕੀ। ਫਿਰ ਉਹਦੇ ਬਾਅਦ ਅਸੀਂ ਪ੍ਰਸ਼ਾਸਨ ਨੂੰ ਫੋਨ ਕਰਿਆ, ਪ੍ਰਸ਼ਾਸਨ ਨੇ ਨਾਲ ਦੀ ਨਾਲ ਉਹਦੀ ਡੈੱਡ ਬੋਡੀ ਕੱਢ ਕੇ ਤਾਂ ਉਹਨੂੰ ਉਹਦੇ ਹਸਪੀਟਲ ਪਹੁੰਚਾਇਆ ਗਿਆ ਜੀ।
ਹੁਣ ਪ੍ਰਸ਼ਾਸਨ ਦੀ ਤੇਜ਼ੀ ਨੂੰ ਕਿਆ ਕਰੋਗੇ ਜਦ ਇੱਕ ਬੰਦੇ ਦੀ ਮੌਤ ਹੀ ਹੋ ਗਈ?
ਹਾਂਜੀ, ਇਹ ਤਾਂ ਹੈ ਜੀ, ਪ੍ਰਸ਼ਾਸਨ ਦੀ ਤਾਂ ਫਿਰ ਉਹ ਤਾਂ ਹੈ ਹੀ ਹੈ ਜੀ।
ਨਾਕਾਮੀ ਮੰਨਦੇ ਹੋ?
ਹਾਂਜੀ ਹਾਂਜੀ, ਫਿਰ ਦੇਖੋ ਆਉਣਾ ਚਾਹੀਦਾ ਤਾਂ ਜੀ। ਅਸੀਂ ਆਪਣਾ ਪਰਸੋਂ ਵੀ ਫੋਨ ਕੀਤਾ SDM ਸਾਹਿਬ ਨੂੰ, ਆਪਣਾ ਮੇਜਰ ਸਿੰਘ ਨੇ ਕਰਿਆ ਵੀ ਭਾਈ ਇੱਥੇ ਪਾਣੀ ਬਹੁਤ ਆ, ਪਾਣੀ ਕਢਾਓ, ਪਰ ਪਾਣੀ ਕਢਾਉਣ ਵਾਸਤੇ ਕੋਈ ਨਹੀਂ ਆਇਆ ਜੀ।
ਠੀਕ ਹੈ, ਕਿਆ ਮੰਗ ਕਰਦੇ ਹੋ ਤੁਸੀਂ?
ਹਾਂਜੀ, ਅਸੀਂ ਤਾਂ ਕਹਿੰਦੇ ਜੀ ਇਹਦੇ ਜਿਹੜੇ ਖੂਹ ਆ, ਇਹਦੇ ਆਲੇ ਦੁਆਲੇ ਮਿੱਟੀ ਲਾ ਕੇ ਇਹਦਾ ਮੰਨ ਲਓ ਪੱਕਾ ਕੰਮ ਕਰਿਆ ਜਾਵੇ, ਤਾਂ ਕਿ ਅੱਗੇ ਨੂੰ ਕਦੇ ਬਾਰਿਸ਼ ਆਵੇ ਇੱਦਾਂ ਪਾਣੀ ਨਾ ਇਹ 'ਚ ਭਰੇ।
ਸੋ ਇਹ ਸੀਗੇ ਸਾਡੇ ਨਾਲ ਪਿੰਡ ਦੇ ਜਿਹੜੇ ਹੈਗੇ ਮੇਜਰ ਜੀ ਨੇ ਵੀ ਸਾਡੇ ਨਾਲ ਗੱਲ ਕੀਤੀ ਹੈ ਤੇ ਇਹਨਾਂ ਨੇ ਜਿਹੜੇ ਖੂਹ ਦੀ ਗੱਲ ਕਰ ਰਹੇ ਆ, ਉਹ ਇਹ ਹੈਗੇ ਖੂਹ ਜਿਹੜਾ ਇਹ ਪਾਣੀ ਹੈ ਉਹ ਇਹਦੇ ਅੰਦਰ ਆਉਂਦਾ। ਤੁਸੀਂ ਦੇਖ ਸਕਦੇ ਹੋ ਹਾਲ ਕਿਆ ਹੈ, ਕਹਿੰਦੇ ਵੀ ਮਿੱਟੀ ਵਗੈਰਾ ਸੀਗੀ ਇੱਥੇ, ਉਹ ਮਿੱਟੀ ਕੱਢ ਦਿੱਤੀ ਗਈ ਹੈ, ਕਿੱਥੇ ਗਈ ਹੈ, ਕਿਆ ਹੋਇਆ ਕਿਆ ਨਹੀਂ ਹੋਇਆ, ਇਹ ਤਾਂ ਪ੍ਰਸ਼ਾਸਨ ਨੂੰ ਪਤਾ ਹੈ। ਤੁਸੀਂ ਦੇਖ ਸਕਦੇ ਹੋ ਜਦ ਖੂਹ ਹੀ ਇੰਨੇ ਭਰੇ ਹੋਏ ਆ ਤਾਂ ਪਾਣੀ ਕਿੱਥੇ ਜਾਏਗਾ। ਤੇ ਇੱਕ ਪਿੰਡ ਦੇ ਸੱਜਣ ਨੇ ਇਹ ਵੀ ਦੱਸਿਆ ਕਿ ਵੀ ਹੁਣ ਇਹਦੇ ਢੱਕਣ ਖੁੱਲ੍ਹੇ ਹੋਏ ਹੈ, ਇਹ ਤਾਂ ਪਤਾ ਲੱਗ ਗਿਆ ਕਿ ਵੀ ਕੋਈ ਬੰਦਾ ਇਹਦੇ ਅੰਦਰ ਗਿਰਿਆ ਹੈ। ਹੁਣ ਰਾਤ ਬਰਾਤੇ ਕੋਈ ਬੰਦਾ ਗਿਰ ਜੇ, ਹਾਲੇ ਤਾਂ ਇਹ ਖਾਲੀ ਹੋਏਗਾ ਤਾਂ ਪਤਾ ਲੱਗੇਗਾ, ਰੱਬ ਕਰੇ ਕਿ ਵੀ ਇਹੋ ਜਿਹੀ ਕੋਈ ਗੱਲ ਹੋਏ ਨਾ, ਕਿ ਵੀ ਤਦ ਪਤਾ ਲੱਗੇਗਾ ਜਦ ਨਹਿਰਾਂ ਸਾਫ਼ ਕਰਦੇ ਤਾਂ ਪਤਾ ਲੱਗਦਾ ਕਿੰਨੀਆਂ ਕੁ ਡੈੱਡ ਬੋਡੀਆਂ ਵਿੱਚੋਂ ਨਿਕਲਦੀਆਂ, ਕਿੰਨੀਆਂ ਕਾਰਾਂ ਨਿਕਲਦੀਆਂ। ਰੱਬ ਕਰੇ ਇਹੋ ਜਿਹਾ ਕੁਝ ਹੋਏ ਨਾ। ਪਰ ਪ੍ਰਸ਼ਾਸਨ, ਜਿੱਦਾਂ ਮੇਜਰ ਜੀ ਨੇ ਕਿਹਾ ਕਿ ਵੀ 3 ਦਿਨ ਹੋ ਗਏ ਇਹਨਾਂ ਨੇ ਪ੍ਰਸ਼ਾਸਨ ਨੂੰ ਕਿਹਾ ਸੀਗਾ ਤੇ ਪ੍ਰਸ਼ਾਸਨ ਨੇ ਆਪਣੀ ਅੱਖਾਂ ਬੰਦ ਕੀਤੀਆਂ ਸੀਗੀਆਂ, ਤੇ ਅੱਜ ਜਿੱਦਾਂ ਇੱਕ ਬੰਦੇ ਦੀ ਮੌਤ ਹੋ ਗਈ ਹੈ ਤੇ ਮੌਤ ਹੋਣ ਤੋਂ ਬਾਅਦ ਮੇਜਰ ਜੀ ਕਹਿੰਦੇ ਮੈਂ ਮੈਡਮ MLA madam ਨੂੰ ਫੋਨ ਕੀਤਾ ਸੀ ਤੇ ਉਹਨਾਂ ਨੇ ਤੁਰੰਤ ਪ੍ਰਭਾਵ ਤੇ ਇੱਥੇ ਬੰਦੇ ਭੇਜੇ ਹੈ। ਇਹੋ ਜਿਹਾ ਤੁਰੰਤ ਪ੍ਰਭਾਵ ਕਿਆ ਕਰਨਾ ਹੈ ਜਦ ਕਿਸੇ ਦੀ ਜਾਨ ਲਿੱਤੀ ਜਾ ਸਕੇ। ਜਾਨ ਚਲੀ ਗਈ ਹੈ ਤੇ ਹੁਣ ਆ ਕੇ ਉੱਥੇ ਅਫਸੋਸ ਕਰਨ ਦਾ ਕਿਆ ਫਾਇਦਾ। ਐਵੇਂ ਹੀ ਰਾਜਪੁਰਾ ਦੇ ਅੰਡਰਬ੍ਰਿਜਾਂ ਦਾ ਵੀ ਹਾਲ ਹੁੰਦਾ, ਕਿੰਨੀਆਂ ਕੁ ਵੀਡੀਓਜ਼ ਵਾਇਰਲ ਹੁੰਦੀ ਹੈ ਪਰ ਕੋਈ ਕੰਨ 'ਚ ਜੂੰ ਨਹੀਂ ਰੇਂਗਦੀ ਇਹੋ ਜਿਹੇ ਬੰਦਿਆਂ ਦੇ। ਤੇ ਪਿੰਡ ਵਾਲਿਆਂ ਨੇ ਵੋਟਾਂ ਮੰਗ ਮੰਗ ਕੇ ਜਿਤਾਇਆ ਸੀਗਾ ਤੇ ਪਿੰਡ ਨੂੰ ਦੇਖਿਆ ਨਹੀਂ ਜਾਂਦਾ। ਹਾਲੇ ਤਾਂ ਇਸ ਪਿੰਡ ਦੇ ਵਿੱਚ ਮੇਜਰ ਚਲਾਨੀਆਂ ਵਰਗਾ ਉਹਨਾਂ ਦਾ ਬ੍ਰਦਰ ਜਿੱਦਾਂ, ਕਿਉਂਕਿ ਅਸੀਂ ਦੇਖਿਆ ਕਿ ਮੈਡਮ ਬਹੁਤ ਜ਼ਿਆਦਾ ਪਿਆਰ ਕਰਦੇ ਆ ਇਹਨਾਂ ਨੂੰ, ਛੋਟਾ ਭਰਾ ਕਹਿੰਦੇ, ਤੇ ਇਹ ਵੀ ਕਹਿੰਦੇ ਕਿ ਮੇਰੀ ਵੱਡੀ ਦੀਦੀ ਹੈ। ਜਦ ਉਹਨਾਂ ਦੇ ਪਿੰਡ ਦਾ ਇਹ ਹਾਲ ਹੈ ਤਾਂ ਬਾਕੀ ਪਿੰਡਾਂ ਦਾ ਕਿਆ ਹਾਲ ਹੋਏਗਾ? ਕੈਮਰਾਮੈਨ ਅਨਮੋਲ ਦੇ ਨਾਲ Pradeep Chaudhary, Action Punjab web news channel, Rajpura.
Action Punjab, ਅਸਰ ਜੋ ਨਜ਼ਰ ਆਵੇ।